ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ ਮਾਂ, ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ ਮਾਂ, ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਭਵਨ ਤੇਰੇ ਮਾਂ ਵਿੱਚ ਪਹਾੜਾਂ, ਭਵਨ ਤੇਰੇ ਮਾਂ ਵਿੱਚ ਪਹਾੜਾਂ, ਆਉਂਦੇ ਭਗਤ ਨੇ ਬਣ ਕਤਾਰਾਂ, ਭਵਨ ਤੇਰੇ ਮਾਂ ਵਿੱਚ ਪਹਾੜਾਂ। ਆਉਣ ਖੁਸ਼ੀਆਂ ਆਉਣ ਜੋ ਤੇਰੇ ਮਾਂ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ ਮਾਂ, ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ।